ਕੀ ਮਕਸਦ ਹੈ ਜੀ ਪ੍ਰੈਸ ਕਾਨਫਰੰਸ ਦਾ?
ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਜਾਣੇ ਟਾਈਮ ਕੱਢ ਕੇ ਆਏ ਹੋ। ਇਸ ਵੇਲੇ ਆਪਾਂ ਅਜਨਾਲਾ ਦੇ ਬਿਜਲੀ ਘਰ ਵਿੱਚ ਬੈਠੇ ਹਾਂ। ਮੈਂ ਤੁਹਾਨੂੰ ਤੇ ਤੁਹਾਡੇ ਰਾਹੀਂ ਪੂਰੇ ਅਜਨਾਲਾ ਹਲਕਾ ਨਿਵਾਸੀਆਂ ਨੂੰ ਇਹ ਖਬਰ ਬਹੁਤ ਮਾਣ ਨਾਲ ਦੇਣੀ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਅਜਨਾਲਾ ਨਿਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ। ਉੱਨੀ ਸੌ ਅਠਾਹਠ ਦੇ ਵਿੱਚ ਇਹ ਬਿਜਲੀ ਘਰ ਬਣਿਆ ਸੀ, ਜਿਹੜਾ ਛਿਆਹਠ ਕੇਵੀ ਦਾ ਸੀਗਾ। ਉੱਨੀ ਸੌ ਅਠਾਹਠ, ਤੁਸੀਂ ਦੇਖੋ ਕਿ ਉੱਨੀ ਸੌ ਅਠਾਹਠ, ਹੁਣ ਕਰੀਬ ਪਚਵੰਜਾ ਸਾਲ ਹੋ ਗਏ ਇਸ ਜਿਹੜਾ ਬਿਜਲੀ ਘਰ ਬਣੇ ਨੂੰ। ਇਹ ਛਿਆਹਠ ਕੇਵੀ ਦਾ, ਇਹ ਸਾਡੇ ਜੰਮਣ ਤੋਂ ਪਹਿਲਾਂ ਦਾ ਇਹ ਬਿਜਲੀ ਘਰ ਜਿਹੜਾ ਬਣਿਆ ਸੀਗਾ। ਔਰ ਇਹ ਬੜੀਆਂ ਸਰਕਾਰਾਂ ਪਚਵੰਜਾ ਸਾਲ ਦੇ ਵਿੱਚ, ਅਕਾਲੀ, ਕਾਂਗਰਸੀ ਕਈ ਵਾਰ ਆਏ, ਕਈ ਐਮਐਲਏ ਆਏ, ਕਈਆਂ ਨੇ ਲੋਕਾਂ ਨਾਲ ਲਾਰਾ ਲਾਇਆ। ਜਦੋਂ ਆਪਾਂ ਇਲੈਕਸ਼ਨ ਲੜਦੇ ਸੀਗੇ, ਬਹੁਤ ਸਾਰੇ ਅਜਨਾਲਾ ਨਿਵਾਸੀਆਂ ਨੇ ਕਿਹਾ ਕਿ ਸਾਡੀ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ, ਬਿਜਲੀ ਦੇ ਕੱਟ ਬਹੁਤ ਲੱਗਦੇ ਆ, ਜਦੋਂ ਓਵਰਲੋਡ ਹੋ ਜਾਂਦੀ ਆ ਉਦੋਂ ਉਸੇ ਵੇਲੇ ਸਾਡੀ ਜਿਹੜੀ ਬਿਜਲੀ ਕੱਟੀ ਜਾਂਦੀ ਆ, ਤੇ ਜੇ ਤੁਹਾਡੀ ਸਰਕਾਰ ਬਣੀ ਤੇ ਮਾਨ ਮਾਨ ਸਾਹਿਬ ਨੂੰ ਕਹਿ ਕੇ ਇਹ ਤੁਸੀਂ ਜਿਹੜਾ ਸਾਡਾ ਮਸਲਾ ਹੱਲ ਕਰਾਇਓ। ਤੇ ਮੈਂ ਪਿਛਲੇ ਇੱਕ ਸਾਲ ਤੋਂ ਇਹ ਕੋਸ਼ਿਸ਼ ਦੇ ਵਿੱਚ ਸੀਗਾ ਔਰ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਸਾਡੀ ਜਿਹੜੀ ਗੱਲ ਸੀਗੀ, ਸਾਡੀ ਇਹ ਮੰਗ ਸੀਗੀ ਬਾਰਡਰ ਨਿਵਾਸੀਆਂ ਦੀ, ਉਹ ਮੰਨੀ ਤੇ ਉਹਨਾਂ ਨੇ ਇਹ ਕੱਲ ਆਪਾਂ ਨੂੰ ਇਹ ਜਿਹੜੀ ਮਨਜ਼ੂਰੀ ਹੈ ਉਹ ਉਹਨਾਂ ਨੇ ਦਿੱਤੀ ਹੈ ਕਿ ਇਸ ਜਿਹੜਾ ਗ੍ਰਿਡ ਹੈ, ਜਿਹੜਾ ਬਿਜਲੀ ਘਰ ਹੈ, ਇਹਨੂੰ ਦੋ ਸੌ ਵੀਹ ਕੇਵੀ ਦਾ ਜਿਹੜਾ ਉਹ ਬਣਾ ਦਿੱਤਾ ਗਿਆ। ਔਰ ਇਹਦੇ ਪੈਸੇ ਜਿਹੜੇ ਦੇਖੋ, ਅਸੀਂ ਦੱਸਿਆ ਉਦੋਂ ਪਹਿਲਾਂ ਫੰਡ ਦਾ ਸਾਰਾ ਪ੍ਰਬੰਧ ਕਰਕੇ ਚੌਂਤੀ ਕਰੋੜ ਚੁਹੱਤਰ ਲੱਖ ਰੁਪਈਆ ਜਿਹੜਾ ਇਹਦੇ ਪੈਸੇ ਵੀ ਨਾਲ ਹੀ ਆ ਗਏ, ਫੰਡ ਵੀ ਆ ਗਏ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਪ੍ਰੋਬਲਮ ਕੀ ਸੀ। ਸਾਡੀ ਪ੍ਰੋਬਲਮ ਇਹ ਆ, ਕੋਈ ਵੀ ਚੀਜ਼ ਜਦੋਂ ਆਪਾਂ ਬਣਾਉਂਦੇ ਹਾਂ ਮੰਨ ਲਓ ਅੱਜ ਬਣੀ ਆ ਤਾਂ ਚੀਜ਼ ਦਾ ਪੱਚੀ ਤੀਹ ਸਾਲ ਤੱਕ ਅਸਰ ਰਹਿਣਾ ਚਾਹੀਦਾ, ਪਰ ਇੱਥੇ ਤੇ ਪਚਵੰਜਾ ਸਾਲ ਹੋ ਗਏ, ਉਸ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਲੋਕ ਵਿਚਾਰੇ ਗਰਮੀਆਂ 'ਚ ਬਿਜਲੀ ਤੋਂ ਤੋਬਾ ਤੋਬਾ ਕਰਦੇ ਰਹੇ। ਸਾਡੀ ਜਿਹੜੀ ਬਿਜਲੀ ਦੀ ਸਪਲਾਈ ਆ, ਸਾਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਫਤਿਹਗੜ੍ਹ ਚੂੜੀਆਂ ਕਸਬੇ ਤੋਂ ਮਿਲਦੀ ਸੀਗੀ ਔਰ ਉਹ ਤੋਂ ਅਜਨਾਲਾ, ਦਿਆਲ ਭੜੰਗ, ਗੱਗੋਮਾਹਲ, ਰਮਦਾਸ, ਚੱਕ ਡੋਗਰਾ ਔਰ ਸਾਡਾ ਝੰਡੇਰ, ਇਹ ਪੰਜ ਛੇ ਮਤਲਬ ਜਿਹੜੇ ਬਿਜਲੀ ਘਰ ਸੀਗੇ, ਜਿਹੜੀ ਸਪਲਾਈ ਫਤਿਹਗੜ੍ਹ ਚੂੜੀਆਂ ਤੋਂ ਆਉਂਦੀ ਸੀਗੀ। ਉਹ ਜਦੋਂ ਓਵਰਲੋਡ ਹੋ ਜਾਂਦਾ ਸੀਗਾ, ਉਸੇ ਲਈ ਕੱਟ ਲੱਗ ਜਾਂਦਾ ਸੀਗਾ। ਸੋ ਹੁਣ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਵੱਖਰੇ ਹੋ ਜਾਵਾਂਗੇ। ਅਸੀਂ ਕਿਸੇ ਕੋਲ ਨਹੀਂ, ਹੁਣ ਸਾਡੇ ਆਪਣੀ ਜਿਹੜਾ ਇਹ ਵੱਡਾ ਬਿਜਲੀ ਘਰ ਦੋ ਸੌ ਵੀਹ ਕੇਵੀ ਦਾ, ਇਹ ਜਦੋਂ ਬਣ ਗਿਆ ਤੇ ਸਰ ਉਦੋਂ ਗੱਗੋਮਾਹਲ, ਰਮਦਾਸ, ਦਿਆਲ ਭੜੰਗ, ਚੱਕ ਡੋਗਰਾ, ਇਹ ਜਿੰਨੇ ਸਾਡੇ ਬਿਜਲੀ ਘਰ ਆ, ਇਹਦੇ ਨਾਲ ਲੱਗ ਜਾਣਗੇ। ਔਰ ਸ਼ਹਿਰ ਦਾ ਹੁਣੇ ਇੱਕ ਆਪਾਂ ਫੀਡਰ ਵੀ ਨਵਾਂ ਚਾਲੂ ਕੀਤਾ ਕਿ ਸ਼ਹਿਰ ਨਿਵਾਸੀਆਂ ਨੂੰ ਕੋਈ ਜਿਹੜੀ ਹੈ ਉਹ ਪ੍ਰੋਬਲਮ ਨਾ ਆਵੇ। ਇਹ ਤੋਂ ਪਹਿਲਾਂ ਆਪਾਂ ਸਾਲ ਪਹਿਲਾਂ, ਤੁਹਾਨੂੰ ਪਤਾ ਸਾਲ ਡੇਢ ਸਾਲ ਪਹਿਲਾਂ ਆਪਾਂ ਜਿਹੜਾ ਅਜਨਾਲਾ ਹਸਪੀਟਲ ਨੂੰ ਚੌਵੀ ਘੰਟੇ ਬਿਜਲੀ ਜਿਹੜੀ ਹੈ ਉਹ ਉਹ ਦਿੱਤੀ ਸੀ, ਬਾਰਾਂ ਲੱਖ ਰੁਪਈਆ ਲਾ ਕੇ ਡਾਇਰੈਕਟ ਲਾਈਨ ਜਿਹੜੀ ਹੈ, ਜਿਹੜੀ ਇੱਥੋਂ ਜਾਂਦੀ ਸੀ ਕੇਬਲ ਪੈ ਕੇ। ਸੋ ਮੈਂ ਸਮਝਦਾ ਕਿ ਜਿਹੜਾ ਮਾਨ ਸਾਹਿਬ ਨੇ ਸਾਨੂੰ ਇਹ ਇਹ ਜਿਹੜਾ ਤੋਹਫਾ ਦਿੱਤਾ ਅਜਨਾਲਾ ਨਿਵਾਸੀਆਂ ਨੂੰ, ਇਹਦੇ ਨਾਲ ਸਾਡੀ ਬਿਜਲੀ ਦੀ ਸਮੱਸਿਆ ਜਿਹੜੀ ਸਰ ਖਤਮ ਹੋ ਗਈ। ਹੁਣ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆਊਗੀ। ਹੁਣ ਅਸੀਂ ਆਪਣੀ ਖੇਤੀਬਾੜੀ, ਆਪਣੇ ਘਰਾਂ ਦੇ ਵਿੱਚ, ਆਪਣੇ ਛੋਟੇ ਜਿਹੜੇ ਸਾਡੀ ਇੰਡਸਟਰੀ ਆ, ਉਹ ਸਭ ਲਈ ਬਿਜਲੀ ਸਪਲਾਈ ਜਿਹੜੀ ਆ ਨਿਰੰਤਰ ਜਾਰੀ ਰਿਹਾ ਕਰੂਗੀ। ਔਰ ਇਸ ਤੋਂ ਇਲਾਵਾ ਅਸੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਇੱਕ ਪੱਚੀ ਕਰੋੜ ਰੁਪਈਆ ਹੋਰ ਅਸੀਂ ਲਿਆ। ਉਹ ਪੱਚੀ ਕਰੋੜ ਦੇ ਨਾਲ ਜਿੰਨੇ ਵੀ ਅਜਨਾਲੇ ਦੇ ਵਿੱਚ ਜਿੰਨੀਆਂ ਲਾਈਨਾਂ, ਜਿੰਨੇ ਪੋਲ ਹੈ, ਅਸੀਂ ਸਭ ਪੋਲ ਜਿਹੜੇ ਆ ਗਿਆਰਾਂ ਮੀਟਰ ਦੀ ਮਤਲਬ ਲੰਬਾਈ ਵਾਲੇ ਕਰ ਰਹੇ ਹਾਂ, ਤਾਂ ਜੋ ਜਦੋਂ ਕੰਬਾਈਨਾਂ ਵਗੈਰਾ ਲੰਘਦੀਆਂ, ਉੱਚੇ ਟਰੱਕ ਲੰਘਦੇ ਆ, ਸਾਨੂੰ ਕੋਈ ਕਈ ਐਕਸੀਡੈਂਟ ਹੋਏ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਔਰ ਅਸੀਂ ਸਭ ਤੋਂ ਪਹਿਲਾਂ ਅਗਲੇ ਦਿਨਾਂ ਦੇ ਵਿੱਚ, ਮੇਰੇ ਨਾਲ ਐਕਸੀਅਨ ਸਾਹਿਬ ਬੈਠੇ ਆ, ਦੋ ਤਿੰਨ ਦਿਨ ਦੇ ਵਿੱਚ ਹੀ ਪਹਿਲਾਂ ਅਸੀਂ ਅਜਨਾਲਾ ਸ਼ਹਿਰ ਪੂਰਾ ਕੰਪਲੀਟ ਕਰਾਂਗੇ। ਅਜਨਾਲੇ ਸ਼ਹਿਰ ਦਾ ਕੋਈ ਵੀ ਪੋਲ ਜਿਹੜਾ ਉਹ ਗਿਆਰਾਂ ਮੀਟਰ ਤੋਂ ਥੱਲੇ ਨਹੀਂ ਰਹੂਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮੇਰੀ ਇਹ ਕੋਸ਼ਿਸ਼ ਹੈ ਕਿ ਸਾਰੇ ਸ਼ਹਿਰ ਵਿੱਚ ਕੇਬਲ ਜਿਹੜੀ ਹੈ, ਤਾਰਾਂ ਦੀ ਥਾਂ ਦੇ ਉੱਤੇ ਕੇਬਲ ਪਾ ਦਿੱਤੀ ਜਾਵੇ, ਤਾਂ ਜੋ ਮਤਲਬ ਸ਼ਹਿਰ ਨਿਵਾਸੀ ਕਦੇ ਵੀ ਬਿਜਲੀ ਸੰਕਟ ਦਾ ਜਿਹੜਾ ਸਾਹਮਣਾ ਨਾ ਕਰਨ। ਪੱਚੀ ਕਰੋੜ ਉਹ ਤੇ ਪੈਂਤੀ ਕਰੋੜ ਇਹ ਇਹ ਤੁਸੀਂ ਆਪ ਲਾ ਲਓ ਕਿ ਆਪਾਂ ਕਰੀਬ ਸੱਤਰ ਕਰੋੜ ਰੁਪਈਆ ਜਿਹੜਾ ਉਹ ਐਸੇ ਸਾਲ ਦੇ ਵਿੱਚ ਆਪਾਂ ਸਾਰਾ ਬਿਜਲੀ ਦੀ ਸਪਲਾਈ ਅਜਨਾਲੇ ਦੇ ਵਿੱਚ ਸਹੀ ਕਰ ਲਈ। ਜਿੱਦਾਂ ਆਪਾਂ ਸੜਕਾਂ ਲਈ ਪੈਸੇ ਲਿਆਂਦੇ, ਉੱਦਾਂ ਹੀ ਸੀਐਮ ਸਾਹਿਬ ਨੇ ਸਾਨੂੰ ਇਹ ਜਿਹੜੇ ਪੈਸੇ ਆ ਉਹ ਦਿੱਤੇ ਆ। ਸੋ ਮੈਂ ਸਾਰੇ ਅਜਨਾਲੇ ਨਿਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਜੋ ਤੁਹਾਡੇ ਨਾਲ ਵਾਅਦਾ ਕੀਤਾ ਹੈ, ਤੁਹਾਨੂੰ ਕਿਹਾ ਸੀ ਸਰ ਤੁਹਾਡੀਆਂ ਸੜਕਾਂ ਸਹੀ ਬਣਨਗੀਆਂ, ਤੁਹਾਨੂੰ ਬਿਜਲੀ ਬਣੂਗੀ, ਤੁਹਾਡਾ ਹਸਪੀਟਲ ਬਣਨਗੇ, ਤੁਹਾਡੇ ਆਂਗਣਵਾੜੀ ਦੇ ਮਤਲਬ ਵਧੀਆ ਸੈਂਟਰ ਬਣਨਗੇ। ਹੁਣੇ ਅਸੀਂ ਸੱਤ ਕਰੋੜ ਤੇ ਅਠਾਰਾਂ ਲੱਖ ਰੁਪਇਆ ਹੁਣੇ ਸਕੂਲਾਂ ਲਈ ਜਾਰੀ ਕੀਤਾ। ਟੋਟਲ ਸਾਨੂੰ ਸਤਾਈ ਕਰੋੜ ਪਚਾਨਵੇਂ ਲੱਖ ਮਿਲਿਆ। ਉਹਦੀ ਪਹਿਲੀ ਕਿਸ਼ਤ ਸਾਡੇ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਸਾਨੂੰ ਦਿੱਤੀ ਹੈ, ਜਿਹੜੀ ਸਕੂਲਾਂ ਦਾ ਸਾਰੇ ਸਕੂਲਾਂ ਦੇ ਵਿੱਚ ਪੈਸੇ, ਇੱਕ ਸੌ ਸਤਾਹਠ ਸਕੂਲਾਂ ਦੇ ਵਿੱਚ ਪੈਸੇ ਜਿਹੜੇ ਆ ਉਹ ਆ ਗਏ। ਉਦੋਂ ਪੈਸੇ ਸਾਰੇ ਥਾਵਾਂ ਤੇ ਮਿਸਤਰੀ ਜਿਹੜੇ ਲੱਗ ਗਏ ਆ, ਸਾਰੇ ਸਕੂਲਾਂ ਦੇ ਹੈਡਮਾਸਟਰ ਪ੍ਰਿੰਸੀਪਲ ਜਿਹੜੇ ਆ ਉਹਨਾਂ ਦੀ ਅਗਵਾਈ ਹੇਠ ਬਸ ਜਿਹੜੇ ਲੱਗ ਗਏ। ਇਸ ਵੇਲੇ ਜੇ ਮੈਂ ਤੁਹਾਨੂੰ ਮਤਲਬ ਇਹ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਅਜੇ ਉੱਨੀ ਮਾਰਚ ਨੂੰ, ਜਿੱਦਣ ਉੱਨੀ ਮਾਰਚ ਹੋਊਗੀ, ਮੈਂ ਉਦੋਂ ਫੇਰ ਮੀਡੀਆ ਨੂੰ ਐਡਰੈਸ ਕਰੂੰਗਾ ਔਰ ਮੈਂ ਤੁਹਾਨੂੰ ਦੱਸੂੰਗਾ ਕਿ ਅਜਨਾਲੇ ਦੇ ਵਿੱਚ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਹੁਣ ਤੱਕ ਆ ਗਿਆ ਦੋ ਸਾਲ ਪੂਰੇ ਹੋਣ ਤੇ। ਅਜੇ ਤਿੰਨ ਸਾਲ ਬਾਕੀ ਹੈ। ਅਜਨਾਲੇ ਦਾ ਕੋਈ ਮੁੱਦਾ ਸਾ ਜਿਹੜਾ ਉਹ ਰਹਿਣ ਨਹੀਂ ਦੇਣਾ। ਆਪਾਂ ਕੰਮ ਵਾਲੇ ਆ, ਕੰਮ ਕਰਨ ਵਾਲੇ ਆ, ਆਮ ਘਰਾਂ ਦੇ ਬੱਚੇ ਆ। ਸਾਡਾ ਦੁੱਖ ਵੇਖੋ ਤੁਸੀਂ ਕਿ ਪਚਵੰਜਾ ਸਾਲ ਹੋ ਗਏ ਬਿਜਲੀ ਘਰ ਬਣੇ ਨੂੰ, ਕਿਸੇ ਨੇ ਮੁੜ ਕੇ ਸਾਰ ਹੀ ਨਹੀਂ ਲਈ। ਇਹਦੀ ਬਿਲਡਿੰਗ ਦੇਖੋ ਬਾਹਰ ਕਿੰਨੀ ਭੈੜੀ ਹੋ ਗਈ ਹੈ, ਕਿੰਨਾ ਬੁਰੀ ਹਾਲਤ ਹੈ। ਹੁਣ ਇਹਦੀ ਬਿਲਡਿੰਗ ਵੀ ਨਵੀਂ ਬਣੂਗੀ, ਸਭ ਚੀਜ਼ਾਂ ਹੈ ਏ ਵਨ ਜਿਹੜਾ ਇਦਾਂ ਦੀ ਬਿਲਡਿੰਗ ਬਣਾਵਾਂਗੇ ਨਵੇਂ ਡਿਜ਼ਾਈਨ ਦੀ ਕਿ ਮਤਲਬ ਇਹ ਬਿਜਲੀ ਘਰ ਦੀ ਬਿਲਡਿੰਗ ਵੀ ਜਿਹੜੀ ਸਾਡੀ ਅਜਨਾਲੇ ਦਾ ਮਾਣ ਬਣੂਗੀ। ਇਦਾਂ ਦੀ ਬਿਲਡਿੰਗ ਜਿਹੜੀ ਆਪਾਂ ਬਣਾਵਾਂਗੇ। ਔਰ ਅਗਲੇ ਦਿਨਾਂ ਦੇ ਵਿੱਚ ਮੈਂ ਅੱਜ ਹੀ ਐਕਸੀਅਨ ਸਾਹਿਬ ਨੂੰ ਕਿਹਾ ਕਿ ਰਮਦਾਸ, ਗੱਗੋਮਾਹਲ ਤੇ ਜਿਹੜਾ ਚੱਕ ਡੋਗਰਾ, ਤਿੰਨੇ ਬਿਜਲੀ ਘਰਾਂ ਦੀਆਂ ਜਿਹੜੀਆਂ ਬਿਲਡਿੰਗ ਹੈ, ਇਹਨਾਂ ਦਾ ਐਸਟੀਮੇਟ ਬਣਾ ਕੇ ਦੋ, ਆਪਾਂ ਉਹ ਮਤਲਬ ਤੁਰੰਤ ਜਿਹੜੀਆਂ ਉਹ ਵੀ ਬਿਲਡਿੰਗਾਂ ਜਿਹੜੀਆਂ ਨਵੀਆਂ ਐਸੇ ਸਾਲ ਦੇ ਵਿੱਚ ਹੀ ਉਹ ਆਪਾਂ ਬਣਵਾ ਦੇਣੀਆਂ। ਵਧੀਆ ਵਧੀਆ ਜਿਹੜੀਆਂ ਮਤਲਬ ਆਪਾਂ ਬਣਾਉਣੀਆਂ, ਇਹ ਬਣਾਉਣਗੇ ਐਸਟੀਮੇਟ। ਮਤਲਬ ਅੱਜ ਤੋਂ ਬਾਅਦ ਮੈਂ ਅਜਨਾਲਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਬਿਜਲੀ ਦੀ ਕੋਈ ਸਮੱਸਿਆ ਜਿਹੜੀ ਨਹੀਂ ਆਊਗੀ। ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਬਿਜਲੀ ਮੰਤਰੀ ਈਟੀਓ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਰਦਾਰ ਭਜਨ ਸਿੰਘ ਈਟੀਓ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਪਾਸ ਕਰਾ ਕੇ ਦਿੱਤਾ। ਔਰ ਮੈਂ ਜਦੋਂ ਮਾਨ ਸਾਹਿਬ ਇੱਥੇ ਆਉਣਗੇ, ਸਾਰੇ ਕੰਮ ਉਹਨਾਂ ਨੂੰ ਆਪਾਂ ਦਿਖਾਵਾਂਗੇ ਕਿ ਆਹ ਕੋਈ ਤੁਸੀਂ ਅਜਨਾਲੇ ਲਈ ਦੇ ਦਿੱਤਾ। ਕੱਲ੍ਹ ਪਰਸੋਂ ਤੁਹਾਨੂੰ ਮੈਂ ਇੱਕ ਹੋਰ ਬਹੁਤ ਵੱਡੀ ਖਬਰ ਦਊਂਗਾ, ਉਹ ਵੀ ਕਰੋੜਾਂ ਦੀ ਹੋਊਗੀ। ਆਪਾਂ ਪੰਜ ਛੇ ਦਿਨ ਚ ਹੀ ਮੈਂ ਤੁਹਾਨੂੰ ਪਰਮਾਤਮਾ ਕਿਰਪਾ ਕਰੂਗਾ, ਅੱਜ ਇੱਕ ਅੱਧੇ ਦਿਨ ਦੇ ਵਿੱਚ ਉਹ ਵੀ ਡਨ ਹੋ ਜਾਣੀ। ਫਾਈਲ ਸਾਡੀ ਸੀਐਮ ਸਾਹਿਬ ਕੋਲ ਗਈ ਹੈ, ਉਹ ਡਨ ਹੋ ਗਈ ਤਾਂ ਉਹ ਵੀ ਮੈਂ ਤੁਹਾਨੂੰ ਜਿਹੜੀ ਮਤਲਬ ਉਹ ਵੀ ਖਬਰ ਦਿਆਂਗੇ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਸਾਰੇ ਅਜਨਾਲੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਖੇਤੀਬਾੜੀ ਕਰਨ ਵਾਲਿਆਂ ਨੂੰ, ਸ਼ਹਿਰੀਆਂ ਨੂੰ, ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਜਨਾਲੇ ਵਿੱਚੋਂ ਬਿਜਲੀ ਦਾ ਸੰਕਟ ਜਿਹੜਾ ਉਹ ਖਤਮ ਕਰ ਦਿੱਤਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਬਾਜਵਾ ਸਾਹਿਬ, ਕਦੋਂ ਤੱਕ ਇਹ ਪ੍ਰੋਜੈਕਟ ਜਿਹੜਾ ਨੇਪਰੇ ਚੜ੍ਹ ਜਾਏਗਾ, ਦੋ ਸੌ ਵੀਹ ਕੇ ਵੀ ਕਰਨ ਜਾ ਰਹੇ ਤੁਸੀਂ?
ਇਹ ਮੈਨੂੰ ਲੱਗਦਾ ਇਸੇ ਸਾਲ ਦੇ ਤੱਕ।
ਚੌਵੀ ਦੇ ਵਿੱਚ ਵਿੱਚ ਇਹ ਚੱਲ, ਹਾਂ, ਚੌਵੀ ਦੇ ਵਿੱਚ ਵਿੱਚ ਹੋ ਜਾਊਗਾ, ਕਿਉਂਕਿ ਬਿਲਡਿੰਗ ਵਗੈਰਾ ਸਾਰੀ ਬਣਨੀ ਆ, ਥੋੜਾ ਟਾਈਮ ਤੇ ਲੱਗ ਹੀ ਜਾਂਦਾ। ਬਹੁਤ ਵੱਡੀ ਬਿਲਡਿੰਗ ਬਣੂਗੀ, ਬਹੁਤ ਵਧੀਆ ਚਾਰ ਦੀਵਾਰੀ ਹਰ ਚੀਜ਼ ਬਣੂਗੀ। ਸੋ ਮੈਨੂੰ ਲੱਗਦਾ ਕਿ ਐਸੇ ਚ ਮੈਂ ਕਿਹਾ ਆਪ ਨੂੰ ਕਿ ਐਸੇ ਦੇ ਵਿੱਚ ਹੀ, ਕਿਉਂਕਿ ਪੈਸੇ ਆ ਗਏ, ਇਹਦੀ ਟੈਂਡਰਿੰਗ ਜਿਹੜੀ ਆ ਉਹ ਹੁੰਦੀ ਆ, ਸੈਂਟਰਲਾਈਜ਼ ਹੁੰਦੀ ਆ, ਇਹਦਾ ਟੈਂਡਰ ਹੋ ਗਿਆ ਤੇ ਲੱਗ ਜਾਣੇ ਮਿਸਤਰੀ, ਆਪਾਂ ਸਮਝ ਲਓ ਵੀ ਐਸੇ ਸਾਲ ਚ ਵਧੀਆ ਹੋ ਜੂ।
ਠੀਕ।